ਸਤਲੁਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ਾਹਕੋਟ ਦੇ ਨਜ਼ਦੀਕ ਪਿੰਡ ਥੰਮੂਵਾਲ ਦੀ ਇਹ ਤਸਵੀਰ ਹੈ, ਜਿੱਥੇ ਕਿ ਇੱਕ ਵੱਡਾ ਨੁਕਸਾਨ ਹੋਣ ਦਾ ਖਦਸ਼ਾ ਹੈ। ਪਹਿਲਾਂ ਤਸਵੀਰ ਦੇਖ ਲਓ ਕਿ ਇਸ ਥਾਂ ਤੇ ਅੱਗੇ ਨੇੜੇ ਘਰ ਨੇ, ਤਾਂ ਦਰਿਆ ਸਤਲੁਜ ਦੇ ਦਰਖਤ ਲਗਾਤਾਰ ਪਾ ਪਾ ਕੇ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਿੰਡ ਦੇ ਆਮ ਆਪ ਲੋਕ ਆਪ ਮੁਹਾਰੇ। ਤਾਂ ਦਰਿਆ ਸਤਲੁਜ ਨੇ ਵੱਡਾ ਖੋਰਾ, ਜੇਕਰ ਦੂਜੇ ਪਾਸੇ ਪ੍ਰਸ਼ਾਸਨ ਤਾਂ ਅਜੇ ਤੱਕ ਇੱਥੇ ਕੋਈ ਪ੍ਰਸ਼ਾਸਨ ਦਾ ਕੋਈ ਸਹਿਯੋਗ ਨਹੀਂ ਰਿਹਾ। ਇਹਨਾਂ ਨੇ ਜਾਣਕਾਰੀ ਸੀ ਪਿੰਡ ਵਾਸੀਆਂ ਨੇ ਕਿ ਅਸੀਂ ਤਕਰੀਬਨ ਲੱਖ ਰੁਪਏ ਦੇ ਦਰਖਤ ਕੋਲ ਵੱਢ ਵੱਢ ਕੇ ਆਪਣੇ ਦਰਿਆ 'ਚ ਸੁੱਟ ਚੁੱਕੇ ਹਾਂ। ਤਾਂ ਇਹ ਤਸਵੀਰਾਂ ਨੇ, ਇਹ ਤਸਵੀਰਾਂ ਨੇ ਦਰਦਨਾਕ ਤਸਵੀਰਾਂ, ਜਿਸ ਜਗ੍ਹਾ ਤੇ ਵੱਡਾ ਖੋਰਾ ਲਾਇਆ ਹੋਇਆ ਦਰਿਆ ਸਤਲੁਜ ਨੇ। ਇਹ ਤਸਵੀਰਾਂ ਦੇਖ ਸਕਦੇ ਹੋ, ਇੱਥੇ ਪਾਣੀ ਦਾ ਵਹਾਅ ਕਾਫੀ ਜ਼ਿਆਦਾ, ਜਿਸ ਦੇ ਕਾਰਨ ਖੋਰਾ ਲੱਗਿਆ ਹੋਇਆ। ਇਹ ਤਸਵੀਰਾਂ ਦੇਖ ਸਕਦੇ ਹੋ, ਪਿੰਡ ਤਸਵੀਰਾਂ ਨੇ। ਮੈਂ ਕਦੇ ਜ਼ਿਆਦਾ ਜ਼ੋਰ ਦੇ ਕੇ ਨਹੀਂ ਕਹਿੰਦਾ ਕਿ ਸ਼ੇਅਰ ਕਰਿਆ ਕਰੋ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪ੍ਰਸ਼ਾਸਨ ਤੱਕ ਪਹੁੰਚਾ ਦਿਓ, ਕਿਉਂਕਿ ਬਹੁਤ ਸਾਰੇ ਅੱਗੇ ਘਰ ਨੇ, ਇਹ ਘਰ ਦਰਿਆ ਦੇ ਵਿੱਚ ਦੇਖ ਸਕਦੇ ਆ। ਇਹ ਅੱਗੇ ਸਾਹਮਣੇ ਘਰ ਨੇ, ਇਹ ਦੇਖ ਸਕਦੇ ਹੋ, ਇਹ ਸਾਹਮਣੇ ਅੱਗੇ ਘਰ ਨੇ, ਤਾਂ ਇਹ ਦਰਿਆ ਚੱਲ ਰਿਹਾ। ਇੱਥੇ ਲੱਗਾ ਹੋਇਆ ਵੱਡਾ ਖੋਰਾ। ਪਹਿਲਾਂ ਇੱਥੋਂ ਦਰਿਆ ਕਾਫੀ ਜ਼ਿਆਦਾ ਕਿਲੋਮੀਟਰ ਦੂਰ ਸੀ, ਪਰ ਇੱਥੇ ਹੁਣ ਨੇੜੇ ਆ ਚੁੱਕਿਆ। ਤਸਵੀਰਾਂ 'ਚ ਦੇਖ ਸਕਦੇ ਹੋ, ਇਹ ਪਾਣੀ ਕਾਫੀ ਤੇਜ਼ ਚੱਲ ਰਿਹਾ। ਤਾਂ ਅੱਗੇ ਬਿਲਕੁਲ ਨਜ਼ਦੀਕ ਦਰਿਆ ਨੇ ਢਾਹ ਲਾਈ ਹੋਈ ਹੈ, ਵੱਡਾ ਖੋਰਾ। ਇੱਕ ਬੇਨਤੀ ਹੈ, ਮਿੰਨਤ ਹੈ, ਤਰਲਾ ਤੁਹਾਡੇ ਅੱਗੇ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ, ਪ੍ਰਸ਼ਾਸਨ ਤੱਕ ਪਹੁੰਚਾ ਦਿਓ। ਇੱਥੇ ਹਾਲਾਤ ਬੜੇ ਮਾੜੇ ਨੇ, ਬਹੁਤ ਜ਼ਿਆਦਾ ਕਹਿ ਸਕਦੇ ਹਾਂ। ਇਹ ਤਸਵੀਰਾਂ ਨੇ, ਇਹ ਦਰਖਤ ਹੁਣ ਸੁੱਟਣਾ ਦਰਿਆ ਵਿੱਚ, ਖੋਰਾ ਜਿੱਥੇ ਲੱਗਿਆ ਵਿੱਚ ਦਰਖਤ ਸੁੱਟਣਾ। ਦਰਿਆ ਤੋਂ, ਸਤਲੁਜ ਦੀ ਤਸਵੀਰ, ਵੱਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਦਰਖਤ ਨਜੋਰ ਜੋ ਲਾਇਆ ਜਾ ਰਿਹਾ, ਇਹ ਦਰਿਆ ਦੇ ਵਿੱਚ ਅੱਗੇ ਪਾਉਣਾ, ਕਿਉਂਕਿ ਦਰਿਆ ਦੇ ਨਾਲ ਥੋੜ੍ਹਾ ਖੋਰਾ ਘੱਟ ਜਾਂਦਾ। ਦਰਿਆ ਸਤਲੁਜ ਨੇ ਢਾਹ ਲਾਈ ਹੋਈ ਹੈ, ਵੱਡੀ ਢਾਹ। ਪਿੰਡ ਥੰਮੂਵਾਲ ਦੀਆਂ ਤਸਵੀਰਾਂ ਨੇ, ਸ਼ਾਹਕੋਟ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ, ਸ਼ਾਹਕੋਟ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਅੱਗੇ ਤੱਕ ਪ੍ਰਸ਼ਾਸਨ ਅਧਿਕਾਰੀਆਂ ਤੱਕ ਜ਼ਰੂਰ ਪਹੁੰਚਾ ਦਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਜ਼ਰੂਰ ਦਬਾ ਦਿਓ। ਤਾਂ ਇਹ ਤਸਵੀਰਾਂ ਨੇ ਦਰਿਆ ਸਤਲੁਜ ਦੇ, ਦਰਖਤ ਹੁਣ ਵਿੱਚ ਪਾਇਆ ਜਾ ਰਿਹਾ। ਜੇਕਰ ਅੱਗੇ ਦੀ ਗੱਲ ਕਰੀਏ ਸਾਹਮਣੇ, ਤਾਂ ਦਰਿਆ ਨੇ ਢਾਹ ਲਾਈ ਹੋਈ ਹੈ, ਵੱਡਾ ਖੋਰਾ ਲੱਗਿਆ ਇਸ ਥਾਂ ਤੇ। ਇਸ ਥਾਂ ਤੇ ਵੱਡਾ ਖੋਰਾ ਲਾਇਆ, ਕਾਫੀ ਜ਼ਿਆਦਾ ਵਿੱਚ ਲਗਾਤਾਰ ਜ਼ਮੀਨ ਖਿਸਕ ਰਹੀ ਹੈ। ਤਾਂ ਉਸ ਤੋਂ ਬਾਅਦ ਹੁਣ ਇਹ ਪ੍ਰਯਾਸ ਯਤਨ ਲਗਾਤਾਰ ਜਾਰੀ ਨੇ। ਪਿੰਡ ਥੰਮੂਵਾਲ ਸ਼ਾਹਕੋਟ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ। ਇਹ ਦਰਖਤ ਹੁਣ ਦਰਿਆ ਦੇ ਵਿੱਚ ਪਾਇਆ ਜਾਊਗਾ, ਕਿਉਂਕਿ ਲਗਾਤਾਰ ਇਹ ਅੱਗੇ ਸਾਹਮਣੇ ਤੁਸੀਂ ਘਰ ਦੇਖ ਸਕਦੇ ਹੋ, ਇਹ ਵਾਲੇ ਘਰ, ਇਹ ਨੇੜੇ ਘਰ ਨੇ। ਤਾਂ ਇਹਨਾਂ ਨੇ ਤਕਰੀਬਨ ਇਸ ਘਰ ਪਰਿਵਾਰ ਜੋ ਹੈ ਇੱਕ ਲੱਖ ਰੁਪਏ ਦਾ ਦਰਖਤ ਦਰਿਆ ਦੇ ਅੰਦਰ ਪਾ ਦਿੱਤੇ ਹੈ। ਵੱਡੀ ਤਸਵੀਰ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਜਾਇਓ। ਤੁਹਾਡੇ ਅੱਗੇ ਮਿੰਨਤ ਹੈ, ਮੈਂ ਕਹਿ ਸਕਦਾ ਕਿ ਇਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋ ਜਾਣਾ। ਅੱਗੇ ਕਿੰਨੇ ਸਾਰੇ ਘਰ ਨੇ, ਇਹ ਸਾਰਿਆਂ ਨੂੰ ਨੁਕਸਾਨ ਹੋਏਗਾ। ਇਹ ਦਰਖਤ ਵਿੱਚ ਪਾਇਆ ਜਾ ਰਿਹਾ। ਸ਼ੇਅਰ ਜ਼ਰੂਰ ਕਰ ਦਿਓ। ਆਹ ਦਰਖਤ ਸਾਰੇ ਵਿੱਚ ਦਰਿਆ ਦੇ ਪਾਏ ਜਾ ਰਹੇ ਹੁਣ। ਆ ਲਾਈ ਯਾਰ ਪੱਖਾ ਪੱਖਾ ਲਾਈ। ਤਾਂ ਸ਼ਾਹਕੋਟ ਦੇ ਨਜ਼ਦੀਕ ਪਿੰਡ ਥੰਮੂ ਵਾਲੇ ਦੀਆਂ ਤਸਵੀਰਾਂ ਨੇ, ਜਿੱਥੇ ਕਿ ਦਰਿਆ ਨੇ ਵੱਡਾ ਖੋਰਾ ਲਾਇਆ ਹੋਇਆ ਔਰ ਕਾਫੀ ਜ਼ਿਆਦਾ ਘਰ ਨੇ, ਉਹ ਦਰਿਆ 'ਚ ਨਾ ਡਿੱਗਣ, ਲਗਾਤਾਰ ਬਚਾਅ ਰਾਹਤ ਕਾਰਜ ਜਾਰੀ ਹੈ। ਪ੍ਰਸ਼ਾਸਨ ਦਾ ਕੋਈ ਜ਼ਿਆਦਾ ਸਹਿਯੋਗ ਨਹੀਂ, ਲੋਕ ਆਪ ਮੁਹਾਰੇ ਲੱਗੇ ਹੋਏ ਹੈ।
ਮਾੜਾ ਜਿਹੜਾ ਨਹੀਂ ਮਗਰ।
ਇੱਥੇ
ਇਹਨਾਂ ਦਾ ਬੀਮਾ ਹੋਣਾ ਚਾਹੀਦਾ, ਸਰਕਾਰ ਨੇ ਕਰਨਾ ਚਾਹੀਦਾ ਜਿਹੜੇ ਬੰਦੇ ਇੱਥੇ ਕੰਮ ਕਰਦੇ ਨੇ।
ਸਹੀ ਗੱਲ ਹੈ। ਇਹਨਾਂ ਕੀ ਇਹ ਆਂਦੇ ਨੇ ਵੀ ਇਹ ਤਾਂ ਦਿਹਾੜੀ ਲੈਂਦੇ ਨੇ ਜੀ, ਇਹ ਤਾਂ ਦਿਹਾੜੀ ਲੈਂਦੇ ਨੇ ਬਸ।
ਦਿਹਾੜੀ ਅਸੀਂ ਦਿਹਾੜੀ
ਇੱਕੋ ਗੱਲ ਹੀ ਏ। ਜੇ ਕਰੋੜਾਂ ਦਾ ਰੁੜ ਜਾਵੇ ਉਹ ਚੰਗਾ ਹੈ, ਪਰ ਦਿਹਾੜੀ ਤਾਂ ਦਿਹਾੜੀ
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਕਰਨ ਕੰਮ ਜਿਹੜੇ ਆਂਦੇ ਨੇ।
ਅੰਦਰੋਂ ਦਿਹਾੜੀ ਨਾ ਰੁੜ ਜਾਵੇ।
ਤਾਂ ਦਰਿਆ ਸਤਲੁਜ ਦੀਆਂ ਤਸਵੀਰਾਂ ਨੇ, ਦਰਖਤ ਪਾਇਆ ਜਾ ਰਿਹਾ ਦਰਿਆ ਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ ਇਸ ਵਕਤ ਦੀ। ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੈ ਤੇ ਉਸ ਤੋਂ ਬਾਅਦ ਆਪਣੇ ਥੰਬੂਵਾਲ ਦੇ ਜੋ ਲੋਕ ਲੱਗੇ ਹੋਏ ਆ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਰਖਤ ਲਗਾਤਾਰ ਵੱਢ ਕੇ ਦਰਿਆ 'ਚ ਸੁੱਟੇ ਜਾ ਰਹੇ ਆ। ਇਸ ਥਾਂ ਨੇ ਥਾਂ ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੋਇਆ ਹੈ। ਜਿਹੜਾ ਥੰਮੂਵਾਲ ਦੀਆਂ ਤਸਵੀਰਾਂ ਨੇ ਸ਼ਾਹਕੋਟ ਨਜ਼ਦੀਕ ਦੀਆਂ। ਤਾਂ ਇੱਥੇ ਦਰਿਆ ਨੇ ਢਾਹ ਲਾਈ ਹੋਈ ਹੈ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਨਾਲ ਹੀ ਬਿਲਕੁਲ ਘਰ ਨੇ, ਤਾਂ ਵੱਡਾ ਖਤਰਾ ਇੱਥੇ ਪੈਦਾ ਹੋ ਸਕਦਾ ਹੈ। ਲੋਕ ਆਪ ਮੁਹਾਰੇ ਲੱਗੇ ਹੋਏ ਆ, ਪ੍ਰਸ਼ਾਸਨ ਦਾ ਇੱਥੇ ਕੋਈ ਸਹਿਯੋਗ ਨਹੀਂ ਹੈ।
ਆਕੇ ਦੇ ਉੱਤੇ ਡਿੱਗਣਾ ਸੀ ਜੇ ਛਾਪਾ।
ਤਾਂ ਆਪਣੇ ਆਪ 'ਚ ਬਹੁਤ ਵੱਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਖੋਰਾ ਜ਼ਿਆਦਾ ਵਧੇ ਨਾ, ਕਿਉਂਕਿ ਅੱਗੇ ਬਹੁਤ ਸਾਰੇ ਘਰ ਹੈ, ਵੱਡਾ ਨੁਕਸਾਨ ਇੱਥੇ ਹੋ ਸਕਦਾ। ਜਿਸ ਤਰ੍ਹਾਂ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਬੋਰੇ ਪਾਏ ਆ, ਦਰਖਤ ਪਾਇਆ ਜਾ ਰਿਹਾ ਹੈ। ਤਾਂ ਇਸ ਢਾਹ ਨੂੰ ਬਚਾਉਣਾ ਕਿੱਦਾਂ ਹੈ? ਲਗਾਤਾਰ ਲੋਕ ਲੱਗੇ ਹੋਏ ਨੇ, ਆਪ ਮੁਹਾਰੇ ਲੋਕ ਲੱਗੇ ਹੋਏ ਆ, ਪ੍ਰਸ਼ਾਸਨ ਦਾ ਕੋਈ ਜ਼ਿਆਦਾ ਸਹਿਯੋਗ ਨਹੀਂ ਰਿਹਾ ਇਸ ਥਾਂ ਤੇ। ਸ਼ਾਹਕੋਟ ਨਜ਼ਦੀਕ ਪਿੰਡ ਥੰਮੋ ਵਾਲੇ ਦੀਆਂ ਤਸਵੀਰਾਂ ਨੇ ਜੋ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਥਾਂ ਤੇ ਦਰਿਆ ਸਤਲੁਜ ਨੇ ਵੱਡਾ ਖੋਰਾ ਲਾਇਆ ਹੋਇਆ ਹੈ ਤੇ ਟਰੈਕਟਰ ਲਗਾਤਾਰ ਰਾਹਤ ਕਾਰਜਾਂ ਦੇ ਲਈ ਲੱਗਿਆ ਹੋਇਆ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਅੱਗੇ ਤੋਂ ਅੱਗੇ ਪਹੁੰਚਾ ਦਿਓ, ਕਿਉਂਕਿ ਇਹ ਵੀਡੀਓ ਸ਼ੇਅਰ ਕਰਨੀ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਵੱਡੀ ਅਪਡੇਟ ਇਸ ਟਾਈਮ ਦੀ ਦਰਿਆ ਸਤਲੁਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹਦੇ ਨਾਲ ਪੱਖੇ ਦੇ ਅੱਗੇ ਲੱਗ ਜਾਂਦਾ ਹੱਥ ਉਦੋਂ ਥੱਲੇ ਰੱਖਾਂਗੇ ਤੁਹਾਨੂੰ। ਤੇ ਟਰੈਕਟਰ ਦੀਆਂ ਤਸਵੀਰਾਂ ਦੇਖ ਸਕਦੇ ਹੋ, ਦਰਿਆ ਸਤਲੁਜ ਦੇ ਵਿੱਚ ਲਗਾਤਾਰ ਦਰਖਤ ਵੱਢ ਕੇ ਪਾਇਆ ਜਾ ਰਿਹਾ ਹੈ। ਔਰ ਇਸ ਘਰਾਂ ਦੇ ਜੋ ਇੱਥੇ ਘਰ ਨੇ, ਤਕਰੀਬਨ ਇੱਕ ਲੱਖ ਦੇ ਦਰਖਤ ਵਿੱਚ ਸੁੱਟ ਦਿੱਤੇ ਹੁਣ ਤੱਕ, ਪਰ ਅਜੇ ਤੱਕ ਢਾਹ ਦਰਿਆ ਨੇ ਲਗਾਤਾਰ ਜਾਰੀ ਹੈ। ਵੱਡੀ ਤਸਵੀਰ ਹੈ, ਇੱਥੇ ਪਾਣੀ ਦਾ ਵਹਾਅ ਕਾਫੀ ਜ਼ਿਆਦਾ ਤੇਜ਼ ਹੈ ਔਰ ਪਾਣੀ ਡੂੰਘਾ ਬਹੁਤ ਜ਼ਿਆਦਾ ਹੈ। ਦਰਿਆ ਸਤਲੁਜ ਦੀ ਸਤਲੁਜ ਦੀ ਲਾਈਵ ਅਪਡੇਟ, ਪਿੰਡ ਥੰਮੂਵਾਲ ਸ਼ਾਹਕੋਟ ਦੇ ਨਜ਼ਦੀਕ ਵੱਡਾ ਖੋਰਾ ਲਾਇਆ ਹੋਇਆ ਹੈ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚਲੋ ਖੜਾ ਮਾੜਾ ਖਣੀ ਹਾਂ ਇੱਥੇ ਫੜੋ।
ਤਾਰ ਪਾਤੀ ਹੈ।
ਥੱਲੇ ਖੜੇ ਉੱਥੇ ਆਵਾਂਗੇ ਪਿੱਛੇ।
ਆਪਦੇ ਪਤਾ
ਸਾਰੇ ਪੱਟ ਲੈਣੇ ਆ, ਜਾਂਦਾ
ਜਾਂਦਾ।
ਬਿਲਕੁਲ, ਇਹਨੂੰ ਕਿਹੜਾ ਬੰਦਾ ਨਹੀਂ ਜਾਣਾ, ਉਹ ਬੰਦ ਕਰਾਂਗੇ।
ਚੰਗੀ ਤਰ੍ਹਾਂ ਆਵਾਜ਼ ਦਿਓ।
ਓਏ, ਉਹ ਉਧਰ ਆ ਜਾਣਾ, ਉਧਰ ਚੱਲ ਗਏ।
ਉਹ ਚਲੋ ਉੱਧਰ ਤਾਰ ਲੈ ਜਾਓ, ਕੋਈ ਅੰਦਰ ਤਾਰ ਪਾ ਸਕਦਾ।
ਇੱਧਰ ਆ ਜਾਓ ਫਿਰ। ਓਏ, ਇੱਧਰ ਆ ਜਾਓ।
ਵੱਲ ਕੋਈ ਨਹੀਂ
ਉਹ ਸੱਟ ਹੈਗੀ, ਫਿਰ ਲਿਆਉਂਦੇ ਨੇ।
ਆਹ ਜਾਂਦਾ ਆਪੇ ਚਲਾ
ਇਹ ਚੁੱਕ ਹੈਗਾ ਆਉਂਦਾ।
ਬੜਾ ਤੰਗ ਤੇ ਪਿਆ ਜੀ। ਇਹਦੇ ਤੇ ਕਰੇਟ ਸੱਟੇ ਜਾਂਦੇ ਬੋਰਿਆਂ ਦੇ।
ਰੋਕ ਕੇ ਨਾ ਸਾਰਾ ਕੁਝ ਦੋ ਟਰਾਲੇ ਥੱਲੇ ਟਰਾਲੇ ਰੋਕੀ।
ਸਰਜੀਤ, ਓਏ ਸਰਜੀਤ, ਆਪਾਂ ਇੱਕੋ ਗੱਲ ਆਖਣੀ ਵੀ ਅੱਧਾ ਘੰਟਾ ਘੰਟਾ ਸਾਨੂੰ ਆਰਾਮ ਨਹੀਂ ਕਰਨ ਦਿੰਦੇ ਬਾਹਰ।
ਉਹ ਆ ਜਾਣਾ ਹੋਰ ਭੈਣ ਚੋ
ਦਿਹਾੜੀ ਤੇ ਹੈ ਇੱਥੇ।
ਫੇਰ।
ਹਾਂ।